ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇਸ ਲਿਫਾਫੇ ਬਾਰੇ ਦੱਸਦੇ ਹਾਂ ਜੀ, ਜਿਹੜੇ ਕਿ ਦੇਖੋ ਇਹ ਜਿਹੜੇ ਲਿਫਾਫੇ ਹੁੰਦੇ ਜਿਹਦੇ ਉੱਤੇ ਬਟਨ ਜੇ ਬਣੇ ਹੁੰਦੇ ਨੇ, ਬੱਚੇ ਇਹਦੇ ਨਾਲ ਖੇਡਦੇ ਰਹਿੰਦੇ ਹੈਗੇ। ਤੇ ਦੇਖੋ ਅਕਸਰ ਆਪਣੇ ਘਰਾਂ ਦੇ ਵਿੱਚ ਜਦੋਂ ਵੀ ਆਪਾਂ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਹਾਂ, ਅਕਸਰ ਇਹ ਲਿਫਾਫਿਆਂ ਦੇ ਵਿੱਚ ਪੈਕ ਹੋ ਕੇ ਆਉਂਦੀ ਹੈ। ਇਹ ਲਿਫਾਫਿਆਂ ਤੋਂ ਇੱਕ ਬਹੁਤ ਵਧੀਆ ਆਪਾਂ ਤੁਹਾਨੂੰ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਦਿਖਾਵਾਂਗੇ। ਪੂਰੀ ਵੀਡੀਓ ਦੇਖਿਓ ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਲੱਗ ਸਕੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਵੇਂ ਆਪਣੇ ਕੋਲੇ ਲਿਫਾਫਾ, ਜਿਸ ਹਿਸਾਬ ਨਾਲ ਆਪਣੇ ਕੋਲੇ ਲਿਫਾਫਾ ਹੈਗਾ ਉਸੇ ਹਿਸਾਬ ਨਾਲ ਆਪਾਂ ਚੀਜ਼ ਬਣਾ ਕੇ ਦਿਖਾਵਾਂਗੇ ਤੁਹਾਨੂੰ। ਦੇਖੋ, ਮੇਰੇ ਲਵੇ ਦੋ ਪੀਸ ਸੀਗੇ ਇਸ ਤਰ੍ਹਾਂ ਛੋਟੇ ਛੋਟੇ, ਆਪਾਂ ਉਹਨਾਂ ਨੂੰ ਪੀਸਾਂ ਨੂੰ ਜੋੜ ਲੈਤਾ। ਇੱਕ ਆਪਾਂ ਕੱਪੜਾ ਕੱਟਿਆ ਜੀ, ਆਪਾਂ ਉਹਦੀ ਮਦਦ ਨਾਲ ਹੀ ਉਹਦੇ ਉੱਤੇ ਧਰ ਕੇ ਪਾਈਪਿੰਗ ਦੀ ਤਰ੍ਹਾਂ ਨਾਲੇ ਪਾਈਪਿੰਗ ਬਣ ਗਈ ਤੇ ਨਾਲੇ ਆਪਣਾ ਜਿਹੜਾ ਜੋੜ ਸੀ ਉਹ ਲੱਗ ਗਿਆ ਕੱਪੜੇ ਤੇ, ਸੌਰੀ ਆਪਣੇ ਇਹਦੇ ਉੱਤੇ ਲਿਫਾਫੇ ਤੇ। ਤੇ ਹੁਣ ਆਪਾਂ ਦੋਨਾਂ ਪਾਸੇ ਕਿਨਾਰਿਆਂ ਤੇ ਫੇਰ ਦੋਨੀ ਸਾਈਡਾਂ ਤੇ ਲਗਾਤੀ ਪਾਈਪਿੰਗ। ਤੇ ਹੁਣ ਆਪਾਂ ਲਗਾਵਾਂਗੇ ਜਿੱਪ। ਇਸ ਤਰ੍ਹਾਂ ਆਪਾਂ ਇੱਕ ਸੀਨ ਨਾਲ ਆਪਣੀ ਜਿੱਪ ਲੱਗ ਜਾਣੀ ਹੈ, ਦੋਨੇ ਸਾਈਡ ਤੇ ਇੱਕ ਇੱਕ ਸੀਨ ਲਾਵਾਂਗੇ ਤੇ ਆਪਣੀ ਜਿਹੜੀ ਜਿੱਪ ਹੈ ਅਟੈਚ ਹੋ ਜੂਗੀ। ਉਸ ਤੋਂ ਪਹਿਲਾਂ ਮੈਂ ਜਿੱਪ ਤੇ ਉੱਤੇ ਇੱਕ ਸਾਈਡ ਤੇ ਪੱਟੀ ਲਗਾ ਲਈ ਸੀਗੀ ਤਾਂ ਜੋ ਜਿਹੜਾ ਜਿੱਪ ਦਾ ਕੁੰਡਾ ਹੁੰਦਾ ਉਹ ਨਿਕਲੇ ਨਾ। ਤੇ ਲਓ ਜੀ, ਆਪਾਂ ਇਹ ਤੁਹਾਨੂੰ ਮੈਂ ਦਿਖਾਉਣੀ ਆ। ਤੇ ਹੁਣ ਆਪਾਂ ਦੋਨੇ ਸਾਈਡਾਂ ਤੇ ਇਸ ਤਰ੍ਹਾਂ ਫੇਰ ਆਪਾਂ ਪੱਟੀਆਂ ਲਗਾਵਾਂਗੇ ਕੱਪੜੇ ਦੀਆਂ, ਛੋਟੇ ਛੋਟੇ ਕੱਪੜੇ ਐਂ ਬਰੀਕ ਕੱਟ ਕੇ ਡਬਲ ਫੋਲਡ ਕਰਕੇ ਆਪਾਂ ਨੂੰ ਇੱਕ ਸੀਨ 'ਚ ਹੀ ਲੱਗ ਜਾਂਦੇ ਨੇਗੇ। ਤੇ ਦੇਖੋ ਤੁਸੀਂ, ਨਹੀਂ ਤੁਹਾਡੇ ਕੋਲੋਂ ਇੱਕ ਸੀਨ 'ਚ ਨਹੀਂ ਲੱਗਦੇ ਤਾਂ ਤੁਸੀਂ ਇੱਕ ਸਾਈਡ ਤੇ ਲਾ ਕੇ ਦੂਜੇ ਪਾਸੇ ਪਲਟਾ ਸਕਦੇ ਹੋਗੇ, ਇਸ ਤਰ੍ਹਾਂ ਵੀ ਲੱਗ ਜਾਂਦੇ ਆ। ਦੇਖੋ ਜੀ, ਆਪਾਂ ਦੋਨੇ ਪਾਸੇ ਇਸ ਤਰ੍ਹਾਂ ਕੱਪੜਾ ਲਗਾ ਲਿਆ ਤੇ ਇਹ ਆਪਣੀ ਇੱਕ ਬਹੁਤ ਹੀ ਵਧੀਆ ਆਪਣਾ ਇਹ ਇੱਕ ਹੈਗਾ ਜੀ ਬੈਗ ਬਣ ਕੇ ਤਿਆਰ ਹੋ ਗਿਆ। ਆਪਾਂ ਤੁਹਾਨੂੰ ਇਹ ਵਰਤਣਾ ਦੱਸਦੇ ਹਾਂ, ਆਪਾਂ ਕੀ ਕੀ ਚੀਜ਼ਾਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਦੇਖੋ ਤੁਸੀਂ, 2 ਮਿੰਟ ਲੱਗੇ ਆ ਤੇ 2 ਮਿੰਟਾਂ 'ਚ ਆਪਣਾ ਬੈਗ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਵਰਤਣਾ ਦੱਸਦੇ ਹਾਂ ਜੀ, ਆਪਾਂ ਇਹਨੂੰ ਕਿਵੇਂ ਵਰਤ ਸਕਦੇ ਹਾਂਗੇ। ਦੇਖੋ ਅਕਸਰ ਕੀ ਹੁੰਦਾ ਜੀ, ਆਪਾਂ ਫਰਿੱਜ ਦੇ ਵਿੱਚ ਕਾਫੀ ਸਾਰੀਆਂ ਸਬਜ਼ੀਆਂ ਲਿਆ ਕੇ ਰੱਖਦੇ ਹਾਂ, ਹਰੀਆਂ ਮਿਰਚਾਂ, ਟਮਾਟਰ, ਜੋ ਵੀ ਆਪਾਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੁਹਾਨੂੰ ਈਜ਼ਲੀ ਨਾਲ ਹੀ ਆਪਾਂ ਨੂੰ ਕਾਹਲੀ ਨਾਲ ਇਹ ਸਮਾਨ ਆਪਣੇ ਤਾਂ ਆਪਣਾ ਮਿਲ ਜਾਂਦਾ ਜਦੋਂ ਵੀ ਆਪਾਂ ਵਰਤਦੇ ਆਂਗੇ। ਤੇ ਆਪਾਂ ਇਹਦੇ ਵਿੱਚ ਦੇਖੋ ਅਦਰਕ, ਧਨੀਆ, ਪੁਦੀਨਾ, ਇਹਦੇ ਵਿੱਚ ਆਪਾਂ ਕੋਈ ਮਰਜ਼ੀ ਚੀਜ਼ ਸਟੋਰ ਕਰਕੇ ਰੱਖ ਦਈਏ। ਦੇਖੋ ਜਿਵੇਂ ਆਪਾਂ ਸਰਦੀਆਂ ਦੀਆਂ ਸਬਜ਼ੀਆਂ ਹੁੰਦੀਆਂ, ਜਿਵੇਂ ਮਟਰ ਵਗੈਰਾ ਕੱਢ ਕੇ ਰੱਖ ਲੈਂਦੇ ਹਾਂ ਆਪਾਂ ਗਰਮੀਆਂ ਦੇ ਵਿੱਚ, ਕਿਵੇਂ ਮਰਜ਼ੀ ਵਰਤੋ, ਛੋਲੂਆ ਹੋ ਗਿਆ, ਗਾਜਰਾਂ ਹੋ ਗਈਆਂ, ਆਪਾਂ ਵੱਡੇ ਲਿਫਾਫੇ ਇਸ ਤਰ੍ਹਾਂ ਬਣਾ ਕੇ ਇਹਦੇ ਵਿੱਚ ਚੀਜ਼ਾਂ ਪਾ ਕੇ ਆਪਾਂ ਕਿਵੇਂ ਮਰਜ਼ੀ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਹੋਰ ਆਪਾਂ ਇਹਦੇ ਵਿੱਚ ਕੀ ਕੀ ਪਾ ਸਕਦੇ ਹਾਂ। ਜਿਵੇਂ ਦੇਖੋ ਆਪਾਂ ਪਨੀਰ ਹੁੰਦਾ, ਅੱਧਾ ਆਪਾਂ ਵਰਤ ਲੈਂਦੇ ਹਾਂ, ਅੱਧਾ ਫਰਿੱਜ 'ਚ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ, ਉਹ ਵੀ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾ ਕੇ ਸਟੋਰ ਕਰ ਰੱਖ ਸਕਦੇ ਹਾਂ। ਲਓ ਜੀ, ਆਪਾਂ ਸਟੋਰ ਕਰਕੇ ਇਸ ਤਰ੍ਹਾਂ ਕੋਈ ਵੀ ਚੀਜ਼ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂਗੇ। ਤੇ ਹੁਣ ਆਪਾਂ ਤੁਹਾਨੂੰ ਅਗਲੀ ਚੀਜ਼ ਨੰਬਰ 2, ਆਪਾਂ ਹੁਣ ਤੁਹਾਨੂੰ ਇੱਕ ਹੋਰ ਚੀਜ਼ ਬਣਾ ਕੇ ਦਿਖਾਉਂਦੇ ਹਾਂ ਜੀ। ਇਸੇ ਤਰ੍ਹਾਂ ਆਪਾਂ ਇੱਕ ਲਿਫਾਫਾ ਲੈਤਾ ਜੀ ਹੋਰ।
ਇਹਦੇ ਉੱਤੇ ਸਭ ਤੋਂ ਪਹਿਲਾਂ ਆਪਾਂ ਪਾਈਪਿੰਗ ਟੈਪ ਇਸ ਤਰ੍ਹਾਂ ਹੀ, ਜਿਵੇਂ ਪਹਿਲਾਂ ਵਾਲੇ ਮਤਲਬ ਕਿ ਲਿਫਾਫੇ 'ਤੇ ਪੱਟੀ ਲਗਾਈ ਹੈ, ਇਸ ਤਰ੍ਹਾਂ ਪੱਟੀ ਲਾ ਕੇ ਫੋਲਡ ਕਰਕੇ ਆਪਾਂ ਪਾਈਪਿੰਗ ਦੀ ਤਰ੍ਹਾਂ ਬਣਾ ਲੈਂਦੇ ਆਂਗੇ। ਅਤੇ ਇਹ ਵੀ ਆਪਣੇ ਬਹੁਤ ਸਾਰੇ ਕੰਮ ਆਉਣ ਵਾਲੀ ਚੀਜ਼ ਹੈਗੀ ਅਤੇ ਇਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਕਿਵੇਂ ਬਣਾਉਣੀ ਹੈ। ਲਓ ਜੀ, ਦੇਖੋ ਤੁਸੀਂ, ਆਪਾਂ ਇੱਕ ਲਾਵਾਂਗੇ ਇਹਦੇ ਉੱਤੇ ਜਿੱਪ ਸਾਈਡ 'ਤੇ। ਇਹ ਵੀ ਬਹੁਤ ਛੇਤੀ ਬਣ ਕੇ ਤਿਆਰ ਹੋ ਜੂਗੀ। ਅਤੇ ਆਪਾਂ ਇਹ ਦੇਖੋ, ਪਹਿਲਾਂ ਪਾਈਪਿੰਗ ਲਾਈਏ ਜੀ, ਫਿਰ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਜਿੱਪ ਲਗਾਈਏ। ਦੋਨੇ ਸਾਈਡਾਂ ਆਪਾਂ ਜਿੱਪਾਂ ਨਾਲ ਮਤਲਬ ਕਿ ਇਹਦੇ ਨਾਲ ਅਟੈਚ ਕਰ ਦੇਣੀ ਹੈਗੀਆਂ। ਲਓ ਜੀ, ਆਪਾਂ ਦੂਜੀ ਸਾਈਡ 'ਤੇ ਵੀ ਜਿਹੜੀ ਜਿੱਪ ਵਾਲੀ ਹੈ ਸੀਨ ਲਗਾ ਲੈਂਦੇ ਆਂਗੇ ਇਹ। ਅਤੇ ਵੀ ਆਪਾਂ ਤੁਸੀਂ ਪੂਰੀ ਵੀਡੀਓ ਦੇਖਿਓ, ਇਹ ਵੀ ਤੁਹਾਨੂੰ ਪੂਰੀ ਸਮਝ ਆਊਗੀ ਅਤੇ ਕਿਵੇਂ ਕੀ ਬਣਾ ਰਹੇ ਆ ਅਤੇ ਕੀ ਕੀ ਕੁਛ ਆਪਾਂ ਇਹ ਮਤਲਬ ਕਿਵੇਂ ਇਹਨੂੰ ਵਰਤ ਸਕਦੇ ਆਂਗੇ। ਲਓ ਜੀ, ਹੁਣ ਦੇਖੋ ਆਪਾਂ ਜਿਹੜੀ ਇੱਥੇ ਜਿਹੜਾ ਸੈਂਟਰ ਇਹਦਾ ਕੱਢ ਲੈਣਾ, ਸੈਂਟਰ 'ਤੇ ਆਪਾਂ ਛੋਟੇ ਛੋਟੇ ਟੱਕ ਲਾ ਦੇਣੇ ਆ ਤਾਂ ਜੋ ਆਪਾਂ ਨੂੰ ਪਤਾ ਲੱਗੇ ਕਿ ਇਹ ਆਪਣਾ ਸੈਂਟਰ ਹੈ। ਆਪਾਂ ਜਿੱਪ ਨੂੰ ਲੈ ਕੇ ਇੱਥੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਹੀ ਰੱਖ ਲੈਣਾ। ਇਸ ਤਰ੍ਹਾਂ ਆਪਾਂ ਦੇਖੋ ਸਾਈਡ 'ਤੇ ਦੋਨਾਂ ਪਾਸੇ ਚਾਹੇ ਸੂਈਆਂ ਲਗਾ ਕੇ ਇਹਨੂੰ ਇੱਕ ਵਾਰ ਖੜਾ ਲੈਣਾ। ਦੇਖੋ ਆਪੇ ਚੰਗੀ ਤਰ੍ਹਾਂ ਖੜ੍ਹ ਜੂਗਾ, ਜਿਵੇਂ ਦੋਨਾਂ ਪਾਸੇ ਆਪਾਂ ਨਾ ਸੂਈਆਂ ਲਗਾ ਕੇ ਇਹਨੂੰ ਰੱਖ ਦਾਂਗੇ, ਇਸ ਸਾਈਡ 'ਤੇ ਵੀ ਅਤੇ ਦੂਜੀ ਸਾਈਡ 'ਤੇ। ਅਤੇ ਜਿਹੜੇ ਹੁਣ ਇਹ ਰਹਿ ਗਏ ਜੀ ਚਾਹੇ ਚਾਰੋਂ ਖੂੰਜੇ, ਆਪਾਂ ਚਾਰੋਂ ਖੂੰਜਿਆਂ ਦੇ ਵਿੱਚ 1.25 ਇੰਚ, 1.5 ਇੰਚ ਦਾ ਆਪਾਂ ਟੱਕ ਲਾਵਾਂਗੇ ਇਸ ਤਰ੍ਹਾਂ ਚੌਰਸ, ਅਤੇ 1.5 ਇੰਚ ਮਤਲਬ ਕਿ ਚੌੜਾ ਅਤੇ 1.5 ਇੰਚ ਹੀ ਲੰਬਾ। ਇੱਕ ਸਾਈਡ 'ਤੇ ਜਦੋਂ ਆਪਾਂ ਟੱਕ ਲਾਤਾ ਨਾ, ਇਹੀ ਜਿਹੜਾ ਟੱਕ ਲੱਗਿਆ ਹੋਇਆ ਕੱਪੜਾ ਇਹਦੇ ਵਿੱਚੋਂ ਨਿਕਲੂਗਾ ਲਿਫਾਫਾ, ਅਤੇ ਉਹੀ ਆਪਾਂ ਚਾਰੋਂ ਸਾਈਡਾਂ 'ਤੇ ਮਿਣ ਮਿਣ ਕੇ ਇਸ ਤਰ੍ਹਾਂ ਹੀ ਲਗਾ ਸਕਦੇ ਹਾਂ। ਬੇਸ਼ੱਕ ਆਪਾਂ ਚਾਰੋਂ ਮਤਲਬ ਕਿ ਸਾਈਡਾਂ 'ਤੇ ਨਿਸ਼ਾਨ ਲਾ ਲਓ 1.5 1.5 ਇੰਚ ਦੇ, ਚਾਹੇ ਆਪਾਂ ਇਸ ਤਰ੍ਹਾਂ ਇੱਕ ਥਾਂ 'ਤੇ ਕੱਟ ਕੇ ਦੂਜਾ ਉਹੀ ਲਿਫਾਫਾ ਦੂਜੀ ਥਾਂ 'ਤੇ ਧਰ ਕੇ ਉਸੇ ਨਾਲ ਮਿਣ ਕੇ ਇਸ ਤਰ੍ਹਾਂ ਆਪਾਂ ਲਗਾ ਸਕਦੇ ਹਾਂ। ਦੇਖੋ ਤੁਸੀਂ ਜੀ, ਆਪਾਂ ਚਾਰੋਂ ਪਾਸੇ ਪਹਿਲਾਂ ਇਹਨੂੰ ਕੱਟ ਲਵਾਂਗੇ, ਲਿਫਾਫੇ ਦੇ ਉੱਪਰ ਧਰ ਧਰ ਕੇ ਆਪਾਂ ਕੱਟ ਲਿਆ। ਅਤੇ ਹੁਣ ਆਪਾਂ ਇਹਨੂੰ ਆਪਾਂ ਜਿਹੜੀਆਂ ਸਾਈਡਾਂ ਨੇ ਜੀ, ਆਪਾਂ ਇਹਨੂੰ ਪਹਿਲਾਂ ਖੋਲ੍ਹ ਕੇ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਸਾਈਡਾਂ 'ਤੇ ਜਿਹੜੀਆਂ ਹੈਗੀਆਂ ਨੇ ਆਪਾਂ ਸੂਈਆਂ ਲਗਾਈਆਂ ਸੀ, ਉੱਥੋਂ ਆਪਾਂ ਇੱਕ ਐਂ ਪਾਈਪਿੰਗ ਟਾਈਪ ਕੱਪੜਾ ਲਗਾ ਕੇ, ਤਾਂ ਜੋ ਇਹਦੇ ਨਾਲ ਫਿਨਿਸ਼ ਵਧੀਆ ਆ ਜਾਂਦੀ ਹੈ, ਸਫਾਈ ਆਉਂਦੀ ਹੈ ਪੂਰੀ। ਅਤੇ ਸੀਨ ਤਾਂ ਆਪਾਂ ਇਸ ਤਰ੍ਹਾਂ ਵੀ ਲਗਾ ਸਕਦੇ ਹਾਂ, ਜੇ ਕੱਪੜੇ ਨਾਲ ਲਗਾਵਾਂਗੇ ਤਾਂ ਵਧੀਆ ਲੱਗਦਾ ਹੈਗਾ। ਅਤੇ ਆਪਾਂ ਦੋਨੇ ਸਾਈਡਾਂ 'ਤੇ ਕੱਪੜਾ ਲਗਾ ਕੇ ਸਾਈਡਾਂ ਵਾਲੀਆਂ ਸੀਨਾਂ ਮਾਰ ਦਾਂਗੇ। ਦੇਖੋ ਤੁਸੀਂ, ਲਓ ਜੀ, ਸੀਨਾਂ ਆਪਣੀਆਂ ਵੱਜ ਗਈਆਂ, ਇਹ ਵੀ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਣਾ ਆਪਣਾ, ਇਹਦਾ ਕੁਛ ਵੀ ਨਹੀਂ ਰਹਿ ਗਿਆ। ਹੁਣ ਜਿਹੜੇ ਆਪਾਂ ਇਹ ਚੌਰਸ ਟੱਕ ਲਾਏ ਸੀ, ਇਹਨੂੰ ਸੈਂਟਰ 'ਚ ਰੱਖਦੇ ਹੋਏ ਜਿਹਤੇ ਕੱਪੜਾ ਲਗਾਇਆ ਆਪਾਂ, ਇਹਦੇ ਉੱਤੇ ਸਾਈਡਾਂ 'ਤੇ ਚਾਰੋਂ ਪਾਸੇ ਸੀਨਾਂ ਲਗਾਉਣੀਆਂ ਨੇਗੀਆਂ। ਸੀਨਾਂ ਵੀ ਲਗਾਤੀਆਂ ਅਤੇ ਮੈਂ ਛੋਟੇ ਛੋਟੇ ਪੀਸ ਜਿਹੜੇ ਕੱਪੜੇ ਦੇ ਉਹ ਵੀ ਕੱਟ ਕੇ ਲਗਾਤੇ। ਹੁਣ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਣਾ ਜੀ। ਦੇਖੋ ਇਹ ਆਪਣੇ ਕੀ ਕੰਮ ਆ ਸਕਦਾ ਜਦੋਂ ਕਿ ਆਪਾਂ ਸਫ਼ਰ ਵਗੈਰਾ 'ਚ ਜਾਂਦੇ ਹਾਂ, ਅਕਸਰ ਆਪਾਂ ਲਿਫਾਫਿਆਂ ਦੇ ਵਿੱਚ ਆਪਣੇ ਬੁਰਸ਼ ਪਾ ਲੈਂਦੇ ਹਾਂ, ਸਾਬਣਾਂ ਪਾ ਲੈਂਦੇ ਆਂਗੇ, ਹੈ ਨਾ, ਜਾਂ ਆਪਣਾ ਕੋਈ ਮੇਕਅਪ ਦਾ ਸਮਾਨ ਹੁੰਦਾ, ਆਪਣੇ ਕੰਘੇ ਹੁੰਦੇ ਹੈ, ਲਿਪਸਟਿਕ ਹੁੰਦੀ ਹੈ, ਆਪਾਂ ਤੁਹਾਨੂੰ ਪਾ ਕੇ ਵੀ ਦਿਖਾ ਦਿੰਦੇ ਹਾਂ। ਅਤੇ ਉਦੋਂ ਆਪਾਂ ਇਹ ਜਿਹੇ ਆਪਾਂ ਲਿਫਾਫਾ ਤਿਆਰ ਕਰਕੇ ਆਪਾਂ ਉਹਦੇ ਵਿੱਚ ਕਿੱਟ ਦੀ ਤਰ੍ਹਾਂ, ਦੇਖੋ ਇਹ ਤੁਸੀਂ ਇਹ ਬਣ ਗਿਆ, ਇਹਨੂੰ ਆਪਾਂ ਉਸ ਟਾਈਮ 'ਤੇ ਵਰਤ ਸਕਦੇ ਹਾਂ। ਦੇਖੋ ਜੀ, ਆਪਾਂ ਅਕਸਰ ਲਿਫਾਫਿਆਂ ਵਿੱਚ ਹੀ ਪਾਉਂਦੇ ਹਾਂ ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ ਨਾ, ਬੁਰਸ਼ ਵਗੈਰਾ ਚੱਕਦੇ ਹਾਂ ਅਤੇ ਲਿਫਾਫੇ ਵਿੱਚ ਪਾਏ ਅਤੇ ਬੈਗ ਵਿੱਚ ਪਾਏ ਅਤੇ ਚਲੋ ਜੀ। ਅਤੇ ਇਹ ਜਿਹੜਾ ਆਪਾਂ ਹੁੰਦਾ ਜੀ, ਦੇਖੋ ਇਹ ਵਧੀਆ ਲੱਗਦਾ ਜਦੋਂ ਵੀ ਬੱਚੇ ਨਹਾਉਣ ਜਾਂਦੇ ਆ, ਆਪਾਂ ਦੀ ਕਿੱਟ ਲੈ ਕੇ ਜਾਓ ਜੀ ਅਤੇ ਆਰਾਮ ਨਾਲ ਸ਼ੈਂਪੂ ਵਗੈਰਾ ਦੇਖੋ ਆਪਾਂ ਇਹ ਸਾਰਾ ਕੁਛ ਪਾ ਦਿੰਦੇ ਹਾਂ, ਸਾਬਣ ਕੁਛ ਮਰਜ਼ੀ ਪਾਓ। ਅਤੇ ਆਪਾਂ ਦੂਜੀ ਵਾਰ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ ਇੱਕ ਹੋਰ ਚੀਜ਼ ਆ, ਆਪਾਂ ਇਹਦੇ ਵਿੱਚ ਕੀ ਕੀ ਚੀਜ਼ ਪਾ ਸਕਦੇ ਹਾਂ। ਘਰੇ ਵੀ ਆਪਾਂ ਇਹਨੂੰ ਕਿਵੇਂ ਮਰਜ਼ੀ ਆਪਣੀਆਂ ਚੀਜ਼ਾਂ ਇਹਦੇ ਵਿੱਚ ਕਵਰ ਕਰਕੇ ਰੱਖ ਸਕਦੇ ਹਾਂ ਅਤੇ ਜਦੋਂ ਆਪਾਂ ਸਫ਼ਰ 'ਚ ਜਾਂਦੇ ਹਾਂ ਉਦੋਂ ਤਾਂ ਆਪਾਂ ਨੂੰ ਇਹ ਬਹੁਤ ਹੀ ਬੈਸਟ, ਬਹੁਤ ਹੀ ਵਧੀਆ ਰਹਿੰਦਾ ਜੀ ਇਹ। ਆਹ ਦੇਖੋ, ਇਹਦੇ ਵਿੱਚ ਕੰਘੇ, ਲਿਪਸਟਿਕ, ਆਪਣੇ ਜਿਹੜੇ ਬਰਸ਼ ਹੁੰਦੇ ਹੈਗੇ ਅਤੇ ਆਪਣੇ ਹੁੰਦੇ ਆ ਜੀ ਕਲਿੱਪ ਵਗੈਰਾ, ਜੋ ਵੀ ਇਹਦੇ ਵਿੱਚ ਹੈਗਾ ਆਪਾਂ ਇਹਦੇ ਵਿੱਚ ਪਾ ਕੇ ਲਿਜਾ ਸਕਦੇ ਆਂਗੇ। ਲਓ ਜੀ, ਇਹ ਵੀ ਤੁਸੀਂ ਦੇਖੋ ਕਿੰਨੀ ਸੋਹਣੀ ਚੀਜ਼ ਬਣ ਕੇ ਤਿਆਰ ਹੋ ਗਈ ਹੈ। ਅਤੇ ਇੱਕ ਤੁਹਾਨੂੰ ਆਪਾਂ ਨੰਬਰ 3 ਤੇ ਇਹ ਵੀ ਤੁਹਾਨੂੰ ਆਪਾਂ ਬਣਾ ਕੇ ਦਿਖਾਉਂਦੇ ਹਾਂ ਜੀ, ਇਹ ਵੀ ਲਿਫਾਫੇ ਦੀ ਬਣਾ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਡਬਲ ਕੱਪੜਾ ਲੈਤਾ ਹੈਗਾ ਅਤੇ 4 ਇੰਚ ਸਾਈਡ ਤੋਂ ਛੱਡ ਕੇ ਆਪਾਂ ਤਿਰਛਾ ਇਸ ਤਰ੍ਹਾਂ ਨਿਸ਼ਾਨ ਲਾ ਕੇ ਇਹਨੂੰ ਕੱਟ ਲੈਤਾ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਕੱਟ ਲੈਤਾ ਕੱਪੜੇ ਨੂੰ। ਹੁਣ ਆਪਾਂ ਜਿਹੜੀਆਂ ਹੈਗੀਆਂ ਨੇ ਜੀ ਸਾਈਡਾਂ, ਆਪਾਂ ਇੱਕ ਆਹ ਕੱਪੜਾ ਜਿਹੜਾ ਲੈਤਾ ਨਾ, ਇਸੇ ਤਰ੍ਹਾਂ ਪਾਈਪਿੰਗ ਟੈਬ ਆਪਾਂ ਸਾਈਡਾਂ 'ਤੇ ਕਵਰ ਕਰ ਦਾਂਗੇ ਕੱਪੜੇ ਦੇ ਨਾਲ। ਤਿੰਨੇ ਸਾਈਡਾਂ 'ਤੇ ਜਿਹੜੀਆਂ ਆਪਾਂ ਹੈਗੀਆਂ ਜੀ, ਉੱਪਰੋਂ ਜਿਵੇਂ ਆਪਣੀ ਸ਼ੇਪ ਦਿੱਤੀ ਹੈ ਉਸ ਹਿਸਾਬ ਨਾਲ ਆਪਾਂ ਪਾਈਪਿੰਗ ਲਗਾ ਕੇ ਅਤੇ ਇੱਕ ਸਾਈਡਾਂ ਇਸ ਤਰ੍ਹਾਂ। ਦੇਖੋ ਆਪਾਂ ਇਹ ਪਹਿਲਾਂ ਤਿਆਰ ਕਰਾਂਗੇ ਜੀ, ਪਾਈਪਿੰਗ ਲਗਾਵਾਂਗੇ ਇਹਦੇ ਉੱਤੇ ਇਸ ਤਰ੍ਹਾਂ। ਲਓ ਜੀ, ਆਪਾਂ ਇੱਕ ਲਿਫਾਫਾ ਲੈਤਾ ਸੀ, ਉਹਦੇ ਉੱਤੇ ਵੀ ਆਪਾਂ ਪਾਈਪਿੰਗ ਲਗਾ ਲਈ ਅਤੇ ਉਹਨੂੰ ਤਿੰਨ ਹਿੱਸਿਆਂ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾਵਾਂਗੇ, ਯਾਨੀ ਕਿ ਇਹ ਬਣਾ ਰਹੇ ਹਾਂ ਜੀ ਆਪਾਂ ਇਹਦੀਆਂ ਪੋਕਿਟਾਂ। ਦੇਖੋ ਨਿਸ਼ਾਨ ਲਾ ਕੇ ਅਤੇ ਆਪਾਂ ਕੀ ਕਰਨਾ ਜੀ, ਇੱਥੇ ਸਾਈਡ 'ਤੇ ਇਹਨੂੰ ਵੀ ਆਪਾਂ ਸੂਈ ਨਾਲ ਸਾਈਡ 'ਤੇ ਪਹਿਲਾਂ ਤੁਸੀਂ ਅਟੈਚ ਕਰ ਲਓ। ਲਓ ਜੀ, ਆਪਾਂ ਜਿਹੜੀ ਜੇਬਾਂ ਬਣਾਉਣੀਆਂ ਉਹਦੇ ਨਿਸ਼ਾਨ ਲਾਏ ਨੇ ਇਹ ਸੈਂਟਰ 'ਚ ਤਿੰਨ, ਚਾਹੇ ਤੁਸੀਂ ਚਾਹੋ ਤੁਸੀਂ ਦੋ ਵੀ ਬਣਾ ਸਕਦੇ ਹੋ ਅਤੇ ਇਹਨੂੰ ਸਿੰਗਲ ਵੀ ਰੱਖ ਸਕਦੇ ਹੋ, ਇਹ ਤੁਹਾਡੀ ਆਪਣੀ ਵਿਸ਼ ਹੈ। ਲਓ ਜੀ, ਦੇਖੋ ਤੁਸੀਂ ਹੁਣ ਆਪਾਂ ਇਸ ਤਰ੍ਹਾਂ ਹੀ ਇਹਨੂੰ ਸਾਈਡ 'ਤੇ ਐਂ ਕਰਾਂਗੇ, ਸਾਈਡ ਤੋਂ ਅਤੇ ਨੀਚੇ ਤੋਂ ਇਸੇ ਤਰ੍ਹਾਂ ਆਪਾਂ ਪਾਈਪਿੰਗ ਲਾ ਕੇ ਇਹਨੂੰ ਐਂ ਕਵਰ ਕਰ ਲਾਂਗੇ। ਦੇਖੋ ਸਭ ਤੋਂ ਜ਼ਿਆਦਾ ਇਹਦਾ ਬੈਨੀਫਿਟ ਇਹ ਹੈਗਾ ਜੀ, ਜਦੋਂ ਵੀ ਆਪਾਂ ਇਹਨੂੰ ਲਗਾਉਂਦੇ ਹਾਂ, ਦੇਖੋ ਆਪਣੀਆਂ ਜੇਬਾਂ ਬਣ ਕੇ ਤਿਆਰ ਹੋ ਗਈਆਂ, ਕੋਈ ਵੀ ਚੀਜ਼ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਤਾਂ ਆਪਾਂ ਨੂੰ ਦੂਰੋਂ ਨਜ਼ਰ ਆਉਂਦੀ ਹੈ ਵੀ ਹਾਂਜੀ ਆਪਣੀ ਇਹ ਚੀਜ਼ ਇਸ ਤਰ੍ਹਾਂ ਹੀ ਪਈ ਹੈ। ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਦੇਖੋ ਜਿਵੇਂ ਆਮ ਤੌਰ 'ਤੇ TV remote ਹੁੰਦੇ ਆਪਣੇ, ਇਹ ਆਪਾਂ ਇਹਦੇ ਵਿੱਚ ਕਵਰ ਕਰਕੇ, AC ਵਾਲਾ ਆਪਣਾ ਜਿਹੜਾ ਰਿਮੋਟ ਹੁੰਦਾ ਉਹ ਵੀ ਆਪਾਂ ਰੱਖ ਸਕਦੇ ਹਾਂ। ਬੱਚੇ ਆਉਂਦੇ ਆ, ਐਨਕਾਂ ਐਵੇਂ ਰੱਖ ਦਿੰਦੇ ਆ, ਆਪਾਂ ਇਸ ਤਰ੍ਹਾਂ ਟੰਗ ਕੇ ਇਹਦੇ ਵਿੱਚ ਰੱਖ ਸਕਦੇ ਹਾਂ। ਤੋਂ ਆਪਣੀਆਂ ਦਵਾਈਆਂ ਵਗੈਰਾ ਹੁੰਦੀਆਂ ਆਮ ਤੌਰ 'ਤੇ ਜਿਹੜੀਆਂ ਹੁੰਦੀਆਂ, ਕੋਈ ਦੇਖੋ ਬੱਚਿਆਂ ਦੇ ਆਹ ਹੁੰਦੇ ਨੇ ਜੀ ਆਪਣੇ ਹੈੱਡਫੋਨ ਹੁੰਦੇ ਨੇ, ਸਾਹਮਣੇ ਨਜ਼ਰ ਆਉਂਦੇ ਨੇ ਆਪਾਂ ਨੂੰ ਕਿ ਆਪਾਂ ਆਹ ਚੀਜ਼ ਇੱਥੇ ਪਈ ਹੈ, ਨਹੀਂ ਤਾਂ ਆਪਾਂ ਲੱਭਦੇ ਰਹਿੰਦੇ ਹਾਂ। ਲਓ ਜੀ, ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਸੰਭਾਲ ਕੇ ਰੱਖ ਲਾਂਗੇ, ਦੂਰੋਂ ਆਪਾਂ ਨੂੰ ਨਜ਼ਰ ਆਉਣਗੀਆਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।